ਸਰ ਬਰੀਅਾਲੇ ਦੇ ਵਿੱਚ ਇੱਕ ਘਟਨਾ ਹੋਈ ਸੀ ਕਾਰਪਾਰਾ ਨੇ ਪਰਮਾ ਸੀ ਕਿ ਮਾਮਲਾ ਕੀ ਸੀ ਅੱਜ ਮੁਖਸਰ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਦੇ ਲੁੱਟਖੋ ਵਾਲੇ ਪੈ ਗਏ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਨ ਅ ਡੇ ਰਿਜ਼ੋਲਵ ਕੀਤਾ ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈਗੀ ਕਿ ਕੋਈ ਲੁੱਟਖੋ ਵਾਲੇ ਗੱਡੀ ਨੂੰ ਨਹੀਂ ਪਾਈ ਸੀ ਗੱਡੀ ਦੇ ਵਿੱਚ ਦੋ ਸਵਾਰ ਸੀ ਇੱਕ ਫਾਦਰ ਸੀਗਾ ਇੱਕ ਬੇਟਾ ਸੀਗਾ ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹ ਹੀ ਆਪਣੇ ਫਾਦਰ ਨੂੰ ਉਹਨੇ ਮਾਰਤਾ ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਬੰਨੇ ਤੇ ਇਹ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਬਹਿ ਗਏ ਸੀ ਤੇ ਪੈਗਰ ਉਹਨਾਂ ਨੇ ਇਹ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੋਚ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਲੇ ਰੀਜ਼ਨ ਆਫ ਮਰਡਰ ਕੀ ਆ ਜੀ ਸਾਹਮਣੇ ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ 25 ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ 25 ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇ ਲਾਏ ਸੀ ਤੇ ਉੱਥੇ ਫਸ ਗਏ ਆ ਤੇ ਇਹ ਇਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜੂਗਾ ਤੇ ਫਿਰ ਜੋ ਵੀ ਉਸ ਦੇ ਅੱਗੇ ਫੇਅਰ ਕਰਦਾ ਸੀ ਤੇ ਉਸ ਤੋ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰ ਦਿੱਤਾ ਪਰ ਇਹ ਕੱਲਾ ਸੀ ਜਾਂ ਕੋਈ ਹੋਰ ਵੀ ਸਟੱਡਾ ਇਹ ਕੱਲਾ ਸੀਗਾ ਇਹਨੇ ਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ ਤੇ ਮਾਰਨ ਤੋਂ ਬਾਅਦ ਇਹਨੇ ਸ਼ੋ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਿਆ ਸੀ ਹਥਿਆਰ ਜੋ ਹਲੇ ਤੱਕ ਪ੍ਰੀਮੀਨਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ ਉਹ ਹੈਗਾ ਚਾਕੂ ਤੇ ਤੇਜ਼ ਹਾਰ ਚਾਕੂ ਹੈ ਉਹ ਰਿਕਵਰ ਕਿਤਾ ਜਾਏਗਾ ਜੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣ ਗਿਆ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀ ਫਾਇਰਿੰਗ ਦੀ ਗੱਲ ਵੀ ਸਾਹਮਣੇ ਫਾਇਰਿੰਗ ਵਾਲੀ ਗੱਲ ਸਾਫ਼ ਸੁਥਰੀ ਝੂਠੀ ਗੱਲ ਸੀਗੀ ਜੀ ਵਾਹ ਕੋਈ ਫਾਇਰ ਆਰਮ ਨਹੀਂ ਸੀਗਾ ਮੁੰਡੇ ਦਾ ਪਲਾਨ ਆਪਣੇ ਫਾਦਰ ਮਾਰਨ ਦਾ ਸੀਗਾ ਉਹਨੇ ਚਾਕੂ ਯੂਜ਼ ਕੀਤਾ ਚਾਕੂ ਯੂਜ਼ ਕਰਕੇ 4 ਸਟੈਪ ਵੂਨਜ਼ ਰਹੇ ਨੇ ਜਿਹਦੇ ਨਾਲ ਉਹਦੀ ਡੈਥ ਹੋਈ ਹੈ ਕਿੰਨੀ ਜ਼ਰੂਰੀ ਪਲੈਨਿੰਗ ਕਰੇ ਸਰ ਕੋਈ ਪੁਲਿਸ ਨੂੰ ਪਤਾ ਲੱਗੇ ਨਹੀਂ ਪੁੱਜ ਗਈ ਜੀ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲਾਨਿੰਗ ਹਲੇ ਤੱਕ ਅਸੀਂ ਦੇਖ ਰਹੇ ਹਾਂ ਹਲੇ ਪੁੱਛ ਕੇ ਚੱਲ ਰਹੀ ਹੈ ਉਸ ਚੀਜ਼ ਤੋਂ ਕਲੀਅਰ ਹੋਏਗਾ ਬਟ ਬਹੁਤ ਪ੍ਰੀਪਲਾਨਡ ਨਹੀਂ ਲੱਗਦਾ ਇਹ ਲੱਗਦਾ ਹੈ ਕਿ 2-4 ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰਨਾ ਕੋਈ ਸੈਕਟੂ ਲੱਗਿਆ ਹੋਇਆ ਹੈਗਾ ਮੇਰੀ ਸਾਰਾ ਹੋਇਆ ਨਹੀਂ ਸੀ ਅਸਲ ਦਾ ਨਹੀਂ ਜੀ ਅਸਲ ਦਾ ਯੂਜ਼ ਨਹੀਂ ਹੋਇਆ ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਅੱਗੇ ਤਫਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਸ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱ ਠੀਕ ਹੈ ਜੀ ਥੈਂਕ ਯੂ ਜੰਮਨ ਮੁਕਸਰ ਦੇ ਵਾਸੀਆਂ ਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਅਸੀਂ ਕੰਪਲੀਟਲੀ ਰੈਡੀ ਹੈਗੇ ਅਸੀਂ ਕੰਪਲੀਟਲੀ ਐਕਟਿਵ ਹੈਗੇ ਸਾਡੀ ਨਹੀਂ ਅਸੀਂ ਰੈਪਿਡ ਰੂਰਲ ਫੋਰਸ ਵੀ ਐਕਟਿਵ ਕੀਤੀ ਹੈ ਸਾਡੀ ਪੀਸੀਆਰ ਦਾ ਸਟਰਕਚਰ ਅਗੇਨ ਕ੍ਰੀਏਟ ਕੀਤਾ ਗਿਆ ਹੈ ਟੂ ਬੀ ਵੈਰੀ ਇਫੈਕਟਿਵ ਤੇ ਇਹਦੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਕੋਈ ਇਸ਼ੂ ਹੁੰਦਾ ਹੈ ਤੁਹਾਨੂੰ ਲੱਗ ਰਿਹਾ ਲੁੱਟਾ ਕੋਆ ਇੱਥੇ ਜ਼ਿਆਦਾ ਹੋ ਰਹੀ ਹੈ ਤੁਸੀਂ ਆਪਣੀ ਗੱਲ ਮੇਰੇ ਤੱਕ ਪਹੁੰਚਾਓ ਅਸੀਂ ਕੰਪਲੀਟਲੀ ਐਕਟਿਵ ਹੈਗੇ ਕੋਈ ਵੀ ਗੈਂਗ ਜੋ ਹੈਗੀ ਉਹਨੂੰ ਛੱਡਿਆ ਨਹੀਂ ਜਾਏਗਾ ਸਾਰੇ ਫੜ ਕੇ ਅੰਦਰ ਦਿੱਤੇ ਜਾਣਗੇ ਤੇ ਇਸ ਚੀਜ਼ ਲਈ ਉਹਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਜੋ ਵੀ ਗੱਲ ਹੈ ਸਾਡੇ ਤੱਕ ਪਹੁੰਚਾਓ ਅਸੀਂ ਵੀ ਵੈਲ ਐਨਸ਼ੋਰ ਕਿ ਉਹਦੇ ਤੇ ਐਕਸ਼ਨ ਲੇਤਾ ਹੈ ਸਰ ਇੱਕ ਖਬਰ ਵੀ ਗੱਲ ਚੱਲ ਰਹੀ ਹੈ ਲੁਧਿਆਣੇ ਘਟਨਾ ਹੋਈ ਹੈ ਲੋਕ ਦੱਸ ਰਹੇ ਹੈ ਵੀ ਮੁਕਸਰ ਹੋਈ ਹੈ ਹਾਂਜੀ ਉਹ ਵੀ ਹੈਗੀ ਉਹਦਾ ਇੱਕ ਸਕਰੀਨਸ਼ਾਟ ਗੂਮ ਰਿਹਾ ਜਿਹਦੇ ਵਿੱਚ ਦੋ ਬੰਦੇ ਨਜ਼ਰ ਆਉਂਦੇ ਉਹ ਘਟਨਾ ਅਗੇਨ ਉਹ ਲੁਧਿਆਣੇ ਦੀ ਹੈਗੀ ਮੁਕਸਰ ਦੀ ਨਹੀਂ ਹੈ ਉਹ ਸਦਰ ਮੁਕਸਰ ਦੀ ਕਹਿ ਰਹੇ ਬਟ ਉਹਨੂੰ ਵੈਰੀਫਾਈ ਕੀਤਾ ਗਿਆ ਉਹ ਸਦਰ ਮੁਕਸਰ ਦੀ ਨਹੀਂ ਹੈ ਇਹ ਲੁਧਿਆਣੇ ਦੀ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप